ਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਪਾਤਸ਼ਾਹ, ਜਿਨ੍ਹਾਂ ਦੀ ਮੁਬਾਰਕ ਧਰਤੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਸ਼੍ਰੀ ਨਨਕਾਣਾ ਸਾਹਿਬ, ਉਸ ਮੁਬਾਰਕ ਧਰਤੀ ਤੇ ਅੱਜ ਸਾਡਾ ਚੜ੍ਹਦੇ ਪੰਜਾਬ ਤੋਂ ਜਿਹੜਾ ਜਥਾ ਹੈ ਭਾਰਤ ਵਾਲੇ ਪਾਸਿਓਂ ਲਹਿੰਦੇ ਪੰਜਾਬ ਪਾਕਿਸਤਾਨ ਵਾਲੇ ਪਾਸੇ ਆਇਆ ਹੈ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਭਗਤ ਸ਼ੇਖ ਫਰੀਦ ਸਾਹਿਬ ਦੀ ਬਾਣੀ ਵੀ ਆ, ਜਿਹੜੇ ਠੇਠ ਪੰਜਾਬੀ ਦੇ ਵਿੱਚ ਆਖਦੇ ਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਬਾਬਾ ਸ਼ੇਖ ਫਰੀਦ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਬੋਲੀ, ਭਾਈ ਜੇਠਾ ਜੀ ਦਾ ਜਨਮ ਵੀ ਇੱਥੇ ਚੂਨਾ ਮੰਡੀ ਲਾਹੌਰ ਹੋਇਆ, ਗੁਰੂ ਰਾਮਦਾਸ ਜੀ ਔਰ ਸਾਡੀ ਪੰਜਾਬੀ ਮਾਖਿਓ ਮਿੱਠੀ ਬੋਲੀ। ਤੇ ਮੈਨੂੰ ਖੁਸ਼ੀ ਹੋਈ, ਮੈਂ ਜਦੋਂ ਚੜ੍ਹਦੇ ਪੰਜਾਬ ਤੋਂ ਲਹਿੰਦੇ ਵਾਲੇ ਪਾਸੇ ਕਦਮ ਰੱਖਿਆ ਤੇ ਬਿਲਕੁਲ ਆਪਣੀ ਮਾਂ ਬੋਲੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਸਾਡੇ ਰਮੇਸ਼ ਸਿੰਘ ਜੀ ਅਰੋੜਾ, ਇੱਥੋਂ ਦੇ ਅਫਸਰ ਸਹਿਬਾਨ ਅਤੇ ਸਾਡੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਮਾਖਿਓ ਮਿੱਠੀ ਪੰਜਾਬੀ ਦੇ ਵਿੱਚ ਜੀ ਆਇਆਂ ਨੂੰ ਆਖਿਆ, ਸਵਾਗਤ ਕੀਤਾ। ਦੂਜੀ ਗੱਲ, ਸਿੱਖ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿੰਦਾ ਹੋਵੇ, ਅਸੀਂ ਜਦੋਂ ਅਰਦਾਸ ਕਰਦੇ ਹਾਂ ਤਾਂ ਅਸੀਂ ਆਖਦੇ ਹਾਂ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਅੱਜ ਲੰਮੇ ਸਮੇਂ ਬਾਅਦ ਭਾਰਤ ਵਾਲੇ ਪਾਸਿਓਂ ਚੜ੍ਹਦੇ ਪੰਜਾਬ ਤੋਂ ਜਿਹੜਾ ਵੱਡਾ ਜੱਥਾ ਇੱਥੇ ਆਇਆ, ਮੈਂ ਸਮਝਦਾ ਵਾਂ ਇਹ ਗੁਰੂ ਨਾਨਕ ਪਾਤਸ਼ਾਹ ਅੱਗੇ ਕੀਤੀਆਂ ਹੋਈਆਂ ਸਾਡੀਆਂ ਅਰਦਾਸਾਂ ਵਾਂ। ਜਦੋਂ ਅੱਜ ਫੇਰ ਤੋਂ ਇੱਕ ਵਾਰ ਇਹ ਜਿਹੜਾ ਸਾਡਾ ਵਾਹਗਾ ਬਾਰਡਰ ਆ, ਇਹਦੇ ਰਾਹੀਂ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਗੁਰਦੁਆਰਾ ਨਨਕਾਣਾ ਸਾਹਿਬ ਲਹਿੰਦੇ ਪੰਜਾਬ ਵੱਲ ਕਦਮ ਵਧਾਏ ਆ। ਤੀਜੀ ਗੱਲ, ਭਾਵੇਂ ਕਿ ਹਾਲਾਤ ਪਹਿਲਾਂ ਬਾਹਲੇ ਠੀਕ ਨਹੀਂ ਸੀ, ਪਰ ਇਹਦੇ ਬਾਵਜੂਦ ਦੋਨੇ ਪਾਸੇ ਦੀਆਂ ਸਰਕਾਰਾਂ, ਭਾਵੇਂ ਭਾਰਤ ਸਰਕਾਰ ਆ ਤੇ ਭਾਵੇਂ ਪਾਕਿਸਤਾਨ ਸਰਕਾਰ ਆ। ਭਾਰਤ ਸਰਕਾਰ ਨੇ ਵੀ ਆਪਣਾ ਖੁੱਲ੍ਹਾ ਦਿਲ ਦਿਖਾਇਆ ਔਰ ਪਹਿਲਾਂ ਭਾਵੇਂ ਕੁਛ ਰੋਕਾਂ ਲੱਗੀਆਂ, ਪਰ ਉਹਦੇ ਤੋਂ ਬਾਅਦ ਸਾਡੇ ਜਥੇ ਨੂੰ ਇਸ ਪਾਸੇ ਆਉਣ ਦੀ ਇਜਾਜ਼ਤ ਵੀ ਦਿੱਤੀ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਆ। ਭਾਰਤ ਸਰਕਾਰ ਦਾ ਵੀ ਧੰਨਵਾਦ ਔਰ ਪਾਕਿਸਤਾਨ ਸਰਕਾਰ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਸਾਡੀ ਕੌਮ ਦੇ ਲੋਕਾਂ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਵੀਜ਼ੇ ਦਿੱਤੇ। ਔਰ ਮੈਂ ਦੇਖਿਆ ਵੀ ਬੜਾ ਸੋਹਣਾ ਪ੍ਰਬੰਧ ਇੱਧਰ ਟੱਪਦਿਆਂ ਕੀਤਾ ਆ, ਹਰ ਤਰੀਕੇ ਦੀ ਜਿਹੜੀ ਸਹੂਲਤ ਆ। ਤੋ ਇਸ ਕਰਕੇ ਅਸੀਂ ਆਪਣੀ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇੱਥੋਂ ਦੀ ਸਰਕਾਰ ਆ, ਉਹਦਾ ਵੀ ਧੰਨਵਾਦ ਕਰਦੇ ਹਾਂ। ਔਰ ਅਸੀਂ ਇਹ ਆਸ ਵੀ ਕਰਦੇ ਹਾਂ ਕਿ ਇਸ ਖਿੱਤੇ ਦੇ ਵਿੱਚ ਅਮਨ ਅਮਾਨ ਰਹੇ। ਅਮਨ ਅਮਾਨ ਹੀ ਇਸ ਖਿੱਤੇ ਦੀ ਤਰੱਕੀ ਦਾ ਇੱਕੋ ਇੱਕ ਰਾਹ ਹੈ, ਕਿਉਂਕਿ ਮੈਂ ਜਦੋਂ ਉੱਧਰੋਂ ਇੱਧਰ ਨੂੰ ਆਇਆ ਤੇ ਮੈਨੂੰ ਬਹੁਤ ਸਾਰੇ ਕੁਲੀ ਵੀ ਮਿਲੇ ਆ, ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਆ ਜਦੋਂ ਵਪਾਰ ਹੁੰਦਾ। ਤਾਂ ਮੈਂ ਗੁਰੂ ਨਾਨਕ ਪਾਤਸ਼ਾਹ ਅੱਗੇ ਇੱਥੇ ਅਰਦਾਸ ਕਰਕੇ ਜਾਨਾ, ਪਾਤਸ਼ਾਹ ਤੁਸੀਂ ਕਿਰਪਾ ਕਰੋ, ਦੋਨਾਂ ਮੁਲਕਾਂ ਦੇ ਵਿੱਚ ਗੱਲਬਾਤ, ਅਮਨ ਅਮਾਨ, ਸ਼ਾਂਤੀ, ਭਾਈਚਾਰਾ, ਇਤਫਾਕ ਰਵੇ ਔਰ ਅਸੀਂ ਆਪਣੇ ਲਹਿੰਦੇ ਪੰਜਾਬ ਵਾਲੇ ਪਾਸੇ ਵੀ ਆਉਂਦੇ ਰਹੀਏ, ਕਿਉਂਕਿ ਆਪਾਂ ਸਭ ਜਾਣਦੇ ਹਾਂ 1947 ਦੇ ਵਿੱਚ ਸਾਡਾ ਬਹੁਤ ਕੁਛ ਸਾਡੇ ਕੋਲ ਨਹੀਂ ਰਿਹਾ। ਮੈਂ ਜਦੋਂ ਅਕਤੂਬਰ ਦੇ ਵਿੱਚ ਨਨਕਾਣਾ ਸਾਹਿਬ ਆਇਆ ਸੀ ਤੇ ਜਦੋਂ ਵਾਪਸ ਆਪਾਂ ਕਦਮ ਪੁੱਟੇ ਤਾਂ ਇੱਦਾਂ ਲੱਗਦਾ ਸੀ ਵੀ ਅਸੀਂ ਆਪਣੀ ਸਭ ਤੋਂ ਜਿਹੜੀ ਕੋਈ ਕੀਮਤੀ ਪਵਿੱਤਰ ਥਾਂ ਵਾ, ਉਹਦੇ ਨਾਲੋਂ ਵਿਛੜ ਰਹੇ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦੇ ਨਾਲ ਹੀ ਸਿੱਖੀ ਦਾ ਜਨਮ ਹੁੰਦਾ ਤੇ ਨਨਕਾਣਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਪ੍ਰਕਾਸ਼, ਉਹਨਾਂ ਦੀ ਜਨਮ ਭੂਮੀ ਆ। ਹਰ ਸਿੱਖ ਉਹ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਰਵੇ, ਨਨਕਾਣਾ ਸਾਹਿਬ ਨੂੰ ਹਮੇਸ਼ਾ ਸਿਜਦਾ ਕਰਦਾ ਵਾ, ਸਿਜਦਾ ਕਰਦਾ ਹੀ ਰਵੇਗਾ। ਸਾਡੇ ਦਿਲ ਦੇ ਵਿੱਚ ਨਨਕਾਣਾ ਸਾਹਿਬ ਹਮੇਸ਼ਾ ਵਸਦਾ। ਜਿਵੇਂ ਸਾਡੇ ਉੱਧਰਲੇ ਗੁਰਦੁਆਰੇ ਗੁਰਧਾਮ ਆ, ਇੱਦਾਂ ਹੀ ਇੱਧਰਲੇ ਆ। ਬਾਕੀ ਗੁਰੂ ਕਿਰਪਾ ਕਰੇ, ਮਿਹਰ ਕਰੇ, ਅਸੀਂ ਸਾਰੇ ਹੀ ਮਿਲ ਜੁਲ ਕੇ ਰਹੀਏ। ਇੱਕ ਦੂਜੇ ਦਾ ਸਤਿਕਾਰ ਸਾਡੇ ਗੁਰੂ ਸਾਹਿਬ ਨੇ ਸਿਖਾਇਆ। ਪਰ ਮੈਂ ਪੰਜਾਬੀ ਮਾਂ ਬੋਲੀ ਦੀ ਗੱਲ ਜ਼ਰੂਰ ਕਰਕੇ ਜਾਊਂਗਾ। ਮੈਂ ਜਾਂ ਸਾਰੇ ਅਸੀਂ ਚਾਹੁੰਦੇ ਹਾਂ, ਇੱਥੇ ਵੀ ਬਹੁਤ ਪੰਜਾਬੀ ਬੋਲਣ ਵਾਲੇ ਆ, ਉਸ ਪਾਸੇ ਵੀ ਆ, ਸਾਡੀ ਪੰਜਾਬੀ ਮਾਂ ਬੋਲੀ ਨੂੰ ਬਣਦਾ ਮਾਣ ਤਾਣ ਦਿੱਤਾ ਜਾਵੇ। ਪੰਜਾਬੀ ਬੋਲੀ ਦੀ ਤਰੱਕੀ, ਪੰਜਾਬੀ ਤਾਲੀਮ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ ਪ੍ਰਬੰਧ ਹੋਵੇ, ਕਿਉਂਕਿ ਇਹ ਬੋਲੀ ਨੇ ਅੱਜ ਵੀ ਸਾਨੂੰ, ਜਿੱਥੇ ਗੁਰਦੁਆਰਿਆਂ ਨੇ ਜੋੜ ਕੇ ਰੱਖਿਆ, ਉੱਥੇ ਮਾਂ ਬੋਲੀ ਨੇ ਸਾਨੂੰ ਜੋੜ ਕੇ ਰੱਖਿਆ। ਮੈਂ ਫੇਰ ਤੋਂ ਧੰਨਵਾਦ ਕਰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਕਿ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ। ਸਿੱਖ ਕੌਮ ਇਹੋ ਜਿਹੀ ਕੌਮ ਆ ਜਿਹੜੀ ਦੁਨੀਆ ਦੀ ਕਿਸੇ ਵੀ ਖਿੱਤੇ 'ਚ ਰਵੇ, ਅਸੀਂ ਜਦੋਂ ਅਰਦਾਸ ਕਰਦੇ ਹਾਂ, ਅਸੀਂ ਸਮੁੱਚੇ ਵਿਸ਼ਵ ਭਾਈਚਾਰੇ ਦੇ ਭਲੇ ਦੀ ਅਰਦਾਸ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਕਿਰਪਾ ਕਰੇ, ਆਪਾਂ ਇਸੇ ਤਰ੍ਹਾਂ ਮਿਲਦੇ ਰਹੀਏ, ਇੱਕ ਦੂਜੇ ਦੇ ਜਜ਼ਬਾਤਾਂ ਦੀ ਕਦਰ ਕਰੀਏ ਔਰ ਅਸੀਂ ਇੱਧਰ ਆਪਣੇ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਕਰਦੇ ਰਹੀਏ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ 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 ਵਧਾਈਆਂ ਹੋਵਣ। ਸਿੱਖ ਜਿੱਥੇ ਵੀ ਦੁਨੀਆ 'ਚ ਰਵੇ, ਤਰੱਕੀ ਕਰੇ, ਉੱਚੇ ਮਕਾਮ ਤੇ ਪਹੁੰਚੇ। ਪਰ ਉੱਚੇ ਮਕਾਮ ਤੇ ਪਹੁੰਚ ਕੇ, ਜਿਵੇਂ ਮੈਨੂੰ ਦੱਸ ਰਹੇ ਸੀ ਇੱਥੋਂ ਦੇ ਡਾਕਟਰ ਸਾਹਿਬ ਆਪਣੇ ਇੱਕ, ਉਹ ਡਾਕਟਰ
ਨਿਮਪਾਲ ਸਿੰਘ,
ਨਿੰਮਪਾਲ ਸਿੰਘ, ਉਹ ਬਹੁਤ ਸੇਵਾ ਕਰਦੇ ਆ। ਸਿੱਖ ਦਾ ਸੰਕਲਪ ਹੀ ਇਹ ਆ, ਸਾਨੂੰ ਗੁਰੂ ਨੇ ਸਿਖਾਇਆ ਵਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਾਈ। ਬਾਕੀ ਮੈਨੂੰ ਇਹ ਵੀ ਮਾਣ ਆ, ਜਿਹੜਾ ਗ੍ਰੇਟ ਗਾਮਾ ਵਾ ਉਹ ਮੇਰੇ ਪਿੰਡ ਦਾ ਵਾ, ਤੋ ਮੇਰੇ ਪਿੰਡ ਦਾ ਹੋਣ ਕਰਕੇ ਸਾਡੇ ਪਿੰਡ ਦੇ ਵਿੱਚ ਉਹਨਾਂ ਦਾ ਬਹੁਤ ਮਾਣ ਆ। ਜੱਬੋਵਾਲ ਦੇ ਵਿੱਚ ਉਹ ਮੇਰੇ ਆਪਣੇ ਪਿੰਡ ਦਾ, ਪਿੱਛੋਂ ਕਸ਼ਮੀਰੀ ਪਰਿਵਾਰ ਹੀ ਪਰ ਸਾਡੇ ਰਹਿ ਤੇ 47 ਤੋਂ ਬਾਅਦ ਵੀ ਇੱਕ ਵਾਰੀ ਉਹ ਸਾਡੇ ਪਿੰਡ ਦੁਬਾਰਾ ਆਏ ਸੀ। ਤੋ ਇਹ ਉਹਨਾਂ ਦੇ ਵੀ ਇੱਥੇ ਲਾਹੌਰ ਦੇ ਵਿੱਚ ਆਏ ਤੇ ਸਾਂਝਾਂ ਤੇ ਸਾਰਿਆਂ ਦੀਆਂ ਆਈਆਂ। ਗੁਰੂ ਕਿਰਪਾ ਕਰੇ, ਦੋਨੋਂ ਮੁਲਕ ਤਰੱਕੀ ਕਰਨ, ਚੜ੍ਹਦੀ ਕਲਾ 'ਚ ਰਹਿਣ, ਅਮਨ ਅਮਾਨ ਹੋਵੇ। ਉਧਰਲੀ ਸਰਕਾਰ, ਭਾਰਤ ਸਰਕਾਰ ਦਾ ਵੀ ਧੰਨਵਾਦ, ਇਧਰਲੀ ਸਰਕਾਰ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਦੇ ਜੋ ਐਸਜੀਪੀਸੀ ਦਾ ਜਥਾ ਆ, ਭਾਈ ਗੁਰਮੀਤ ਸਿੰਘ ਬੂ, ਬੀਬੀ ਗੁਰਿੰਦਰ ਕੌਰ ਭੋਲੂਵਾਲ, ਰਾਮਪਾਲ ਸਿੰਘ ਬਹਿਣੀਵਾਲ, ਹੀਰਾ ਸਿੰਘ ਚਿੜੇਵਾਲ, ਸਾਰਿਆਂ ਦਾ ਇੱਥੇ ਪ੍ਰਧਾਨ ਸਾਹਿਬ ਨੇ ਸਵਾਗਤ ਕਰ ਹੀ ਦਿੱਤਾ। ਸਾਰੀ ਸੰਗਤ ਹੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ।